ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਸਵਾਗਤ ਹੈ ਜੀ ਅੱਜ ਦੀ ਵਿਚਾਰ ਚਰਚਾ ਵਿੱਚ। ਅੱਜ 1 ਸਤੰਬਰ 2025 ਦਾ ਪਾਵਨ ਮੁਖਵਾਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਇਆ ਹੈ।
ਹਾਂਜੀ, ਇਹ ਬਾਣੀ ਧਨਾਸਰੀ ਰਾਗ ਵਿੱਚ ਹੈ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ।
ਤੇ ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 671 ਤੇ ਸੁਸ਼ੋਭਿਤ ਹੈ ਜੀ।
ਆਪਾਂ ਅੱਜ ਕੋਸ਼ਿਸ਼ ਕਰਾਂਗੇ ਇਸ ਪਾਵਨ ਸ਼ਬਦ ਦੇ ਅਰਥਾਂ ਨੂੰ, ਇਸ ਦੇ ਸੰਦੇਸ਼ ਨੂੰ ਥੋੜਾ ਗਹਿਰਾਈ ਨਾਲ ਸਮਝਣ ਦੀ।
ਬਿਲਕੁਲ। ਸ਼ਬਦ ਦੀ ਸ਼ੁਰੂਆਤ ਹੁੰਦੀ ਹੈ, ਜਿਸ ਕਾ ਤਨੁ ਮਨ ਧਨੁ ਸਭ ਤਿਸ ਕਾ ਸੋਈ ਸੁਘੜੁ ਸੁਜਾਨੀ।
ਹਾਂਜੀ।
ਤਿਨ ਹੀ ਸੁਣਿਆ ਦੁੱਖ ਸੁਖ ਮੇਰਾ, ਤਉ ਵਿਧੀ ਨੀਕੀ ਖਟਾਨੀ। ਮਤਲਬ ਇਹ ਸਰੀਰ, ਮਨ, ਤਨ ਸਭ ਕੁਝ ਤਾਂ ਉਸ ਪ੍ਰਭੂ ਦਾ ਹੀ ਹੈ।
ਉਹੀ ਹੈ ਸਭ ਤੋਂ ਸਿਆਣਾ, ਸਭ ਕੁਝ ਜਾਣਨ ਵਾਲਾ, ਸੁਘੜ ਸੁਜਾਨੀ।
ਤੇ ਜਦੋਂ ਉਹ ਸਾਡਾ ਦੁੱਖ ਸੁੱਖ ਸੁਣ ਲੈਂਦਾ ਹੈ, ਫਿਰ ਉਹ ਸਾਡੀ ਹਾਲਤ, ਸਾਡੀ ਜੀਵਨ ਦੀ ਜੁਗਤੀ ਉਹਨੂੰ ਸੁਧਾਰ ਦਿੰਦਾ ਹੈ।
ਹਾਂਜੀ, ਤੇ ਇੱਥੇ ਨਾ ਗੱਲ ਸਿਰਫ ਮੰਨਣ ਦੀ ਨਹੀਂ, ਇਹ ਪੂਰੇ ਭਰੋਸੇ ਦੀ ਗੱਲ ਹੈ।
ਅੱਛਾ।
ਕਿਉਂਕਿ ਸੁਘੜ ਸੁਜਾਨੀ ਦਾ ਮਤਲਬ ਹੈ ਕਿ ਉਹ ਸਿਰਫ ਜਾਣਦਾ ਹੀ ਨਹੀਂ, ਉਹਨੂੰ ਸਹੀ ਤਰੀਕੇ ਨਾਲ ਠੀਕ ਕਰਨਾ ਵੀ ਆਉਂਦਾ ਹੈ।
ਹਾਂ, ਸਹੀ ਗੱਲ ਹੈ। ਇਸੇ ਲਈ ਪੂਰਾ ਸਮਰਪਣ ਜ਼ਰੂਰੀ ਹੈ।
ਬਿਲਕੁਲ। ਫਿਰ ਆਉਂਦੀ ਹੈ ਰਹਾਉ ਦੀ ਤੁਕ, ਜਿਹੜੀ ਸ਼ਬਦ ਦਾ ਕੇਂਦਰ ਹੈ।
ਹਾਂਜੀ। ਜੀ ਕੀ ਏਕੈ ਹੀ ਪੈਮਾਨੀ।
ਅਵਰ ਜਤਨ ਕਰ ਰਹੇ ਬਹੁਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ।
ਮਤਲਬ ਜਿੰਦ ਦੀ ਅਰਦਾਸ, ਅਸਲ ਪੁਕਾਰ ਉਹ ਸਿਰਫ ਇੱਕ ਪਰਮਾਤਮਾ ਕੋਲ ਹੀ ਪਹੁੰਚਦੀ ਹੈ, ਉੱਥੇ ਹੀ ਮੰਨੀ ਜਾਂਦੀ ਹੈ।
ਹਾਂਜੀ, ਏਕੈ ਹੀ ਪੈ, ਇਸ ਤੇ ਜ਼ੋਰ ਹੈ।
ਤੇ ਬਾਕੀ ਜਿਹੜੇ ਦੁਨਿਆਵੀ ਯਤਨ ਨੇ, ਉਹ ਭਾਵੇਂ ਜਿੰਨੇ ਮਰਜ਼ੀ ਕਰ ਲਈਏ।
ਹਾਂ, ਉਹਨਾਂ ਦੀ ਕੋਈ ਕੀਮਤ ਨਹੀਂ। ਤਿਲੋਂ ਨਹੀਂ ਕੀਮਤ ਜਾਨੀ, ਮਤਲਬ ਬਿਲਕੁਲ ਨਾ ਮਾਤਰ।
ਅੱਛਾ, ਮਤਲਬ ਸਿਰਫ ਪ੍ਰਭੂ ਦਾ ਆਸਰਾ ਹੀ ਅਸਲ ਹੈ।
ਬਿਲਕੁਲ, ਜਦੋਂ ਆਤਮਾ ਦੀ ਗੱਲ ਹੋਵੇ ਤਾਂ ਸਿਰਫ ਉਹ ਹੀ ਸਹਾਰਾ ਹੈ।
ਫਿਰ ਗੁਰੂ ਸਾਹਿਬ ਅੱਗੇ ਉਸ ਦਾਤ ਦੀ ਗੱਲ ਕਰਦੇ ਨੇ ਜੋ ਗੁਰੂ ਤੋਂ ਮਿਲਦੀ ਹੈ।
ਹਾਂਜੀ, ਨਾਮ ਦੀ।
ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਧਾਨੀ।
ਵਾਹ, ਨਾਮ ਨੂੰ ਅਮੋਲਕ ਹੀਰਾ ਕਿਹਾ ਹੈ।
ਹਾਂ, ਤੇ ਇਹ ਗੁਰੂ ਨੇ ਦਿੱਤਾ ਹੈ, ਇੱਕ ਮੰਤਰ ਵਾਂਗ।
ਤੇ ਫਿਰ ਇਸ ਦਾ ਅਸਰ ਕੀ ਹੁੰਦਾ ਹੈ?
ਅੱਗੇ ਦੱਸਿਆ ਹੈ, ਡਿੱਗਿਆ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ।
ਮਤਲਬ ਜਿਸ ਨੂੰ ਇਹ ਨਾਮ ਦਾ ਖਜ਼ਾਨਾ ਮਿਲ ਗਿਆ, ਉਹ ਫਿਰ ਡਿੱਗਦਾ ਨਹੀਂ, ਡੋਲਦਾ ਨਹੀਂ।
ਹਾਂ, ਉਹ ਪੱਕਾ ਹੋ ਜਾਂਦਾ ਹੈ, ਦ੍ਰਿੜ ਹੋ ਜਾਂਦਾ ਹੈ।
ਤੇ ਅੰਦਰੋਂ ਪੂਰੀ ਤਰ੍ਹਾਂ ਸੰਤੁਸ਼ਟ, ਤ੍ਰਿਪਤ, ਪੂਰਨ ਹੋਏ ਤ੍ਰਿਪਤਾਨੀ।
ਕੋਈ ਹੋਰ ਇੱਛਾ, ਕੋਈ ਤ੍ਰਿਸ਼ਨਾ ਨਹੀਂ ਰਹਿੰਦੀ ਫਿਰ।
ਇਹ ਨਾਮ ਦੀ ਬਰਕਤ ਹੈ। ਇਹ ਅੰਦਰੂਨੀ ਤਬਦੀਲੀ ਲਿਆਉਂਦਾ ਹੈ, ਸਥਿਰਤਾ ਦਿੰਦਾ ਹੈ।
ਸਹੀ ਗੱਲ ਹੈ।
ਤੇ ਫਿਰ ਅੱਗੇ ਦ્વੈਤ ਭਾਵ ਦੇ ਮਿਟਣ ਦੀ ਗੱਲ ਹੈ।
ਹਾਂ, ਮੈਂ ਤੇ ਤੂੰ ਵਾਲਾ ਭੇਦ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਿਲਾਨੀ।
ਉਹ ਜਿਹੜਾ ਸਾਡੇ ਵਿੱਚ ਵਖਰੇਵਾਂ ਸੀ ਨਾ, ਮੈਂ ਤੇ ਤੂੰ ਦਾ, ਉਹ ਗੱਲ ਹੀ ਮੁੱਕ ਗਈ।
ਤੇ ਇਹਨੂੰ ਸਮਝਾਉਣ ਲਈ ਦੇਖੋ ਕਿੰਨੀ ਸੋਹਣੀ ਉਦਾਹਰਣ ਦਿੱਤੀ ਹੈ।
ਹਾਂਜੀ, ਅੱਗੇ ਦੱਸਿਆ।
ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਵਖਾਨੀ।
ਜਿਵੇਂ ਵੱਖ-ਵੱਖ ਗਹਿਣੇ ਹੁੰਦੇ ਨੇ, ਉਹਨਾਂ ਨੂੰ ਪਿਘਲਾ ਕੇ ਇਕੱਠਾ ਕਰ ਦੋ ਤਾਂ ਇੱਕ ਥੈਲੀ ਬਣ ਜਾਂਦੀ ਹੈ ਸੋਨੇ ਦੀ।
ਹਾਂ, ਪਰ ਰਹਿੰਦਾ ਤਾਂ ਉਹ ਸੋਨਾ ਹੀ ਹੈ, ਕਨਕ ਹੀ ਹੈ। ਰੂਪ ਬਦਲ ਗਿਆ ਪਰ ਅਸਲ ਤੱਤ ਉਹੀ ਹੈ। ਬਿਲਕੁਲ।
ਐਂ ਜਦੋਂ ਮੈਂ ਤੂੰ ਮਿਟ ਜਾਂਦੀ ਹੈ ਤਾਂ ਹਰ ਪਾਸੇ ਇੱਕ ਪ੍ਰਭੂ ਹੀ ਦਿਸਦਾ ਹੈ, ਸਭ ਰੂਪਾਂ ਵਿੱਚ ਉਹੀ ਇੱਕ ਹੈ।
ਇਹ ਹਉਮੈ ਦੇ ਮਿਟਣ ਦੀ ਨਿਸ਼ਾਨੀ ਹੈ। ਨਾਮ ਦੇ ਅਭਿਆਸ ਨਾਲ ਇਹ ਵਖਰੇਵਾਂ ਖਤਮ ਹੁੰਦਾ ਹੈ ਤੇ ਏਕਤਾ ਦਾ ਅਨੁਭਵ ਹੁੰਦਾ ਹੈ।
ਤੇ ਫਿਰ ਅਖੀਰਲੀਆਂ ਤੁਕਾਂ ਵਿੱਚ ਉਸ ਉੱਚੀ ਅਵਸਥਾ ਦਾ ਜ਼ਿਕਰ ਹੈ।
ਹਾਂਜੀ, ਜਦੋਂ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ।
ਪ੍ਰਗਟਿਓ ਜੋਤੀ ਸਹਿਜ ਸੁਖ ਸੋਭਾ, ਬਾਜੇ ਅਨਹਤ ਬਾਣੀ।
ਅੰਦਰ ਉਹ ਰੱਬੀ ਜੋਤ ਪ੍ਰਗਟ ਹੋ ਜਾਂਦੀ ਹੈ।
ਹਾਂ, ਤੇ ਉਹ ਸਹਿਜ ਅਵਸਥਾ ਵਾਲਾ ਸੁਖ ਮਿਲਦਾ ਹੈ, ਅਡੋਲਤਾ ਆਉਂਦੀ ਹੈ।
ਲੋਕ ਪਰਲੋਕ ਵਿੱਚ ਇੱਜ਼ਤ ਸੋਭਾ ਮਿਲਦੀ ਹੈ।
ਤੇ ਅੰਦਰ ਇੱਕ ਰਸ ਕੀਰਤਨ, ਉਹ ਅਨਹਤ ਬਾਣੀ ਚੱਲ ਪੈਂਦੀ ਹੈ।
ਹਾਂਜੀ, ਉਹ ਨਿਰੰਤਰ ਇਲਾਹੀ ਸੰਗੀਤ।
ਤੇ ਅਖੀਰ ਵਿੱਚ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਕਹੋ ਨਾਨਕ ਨਿਸ਼ਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ।
ਕਿ ਗੁਰੂ ਦੀ ਕਿਰਪਾ ਨਾਲ ਗੁਰੂ ਨੇ ਅਜਿਹਾ ਪ੍ਰਬੰਧ ਕਰ ਦਿੱਤਾ ਹੈ
ਕਿ ਸਿੱਖ ਨੇ ਸਦਾ ਲਈ ਇੱਕ ਅਚਲ ਘਰ ਬਣਾ ਲਿਆ ਹੈ, ਪ੍ਰਭੂ ਦੇ ਚਰਨਾਂ ਵਿੱਚ ਪੱਕਾ ਠਿਕਾਣਾ।
ਹਾਂਜੀ, ਨਿਸ਼ਚਲ ਘਰ, ਇਹ ਗੁਰੂ ਦੀ ਬਖਸ਼ਿਸ਼ ਦਾ ਸਿਖਰ ਹੈ, ਸਥਾਈ ਠਿਕਾਣਾ ਮਿਲ ਜਾਂਦਾ ਹੈ।
ਸੋ ਜੇ ਆਪਾਂ ਸਾਰ ਕੱਢੀਏ ਤਾਂ ਇਸ ਸ਼ਬਦ ਦਾ ਮੁੱਖ ਸੰਦੇਸ਼ ਕੀ ਹੋਇਆ?
ਮੇਰੇ ਖਿਆਲ ਵਿੱਚ ਮੁੱਖ ਗੱਲ ਹੈ ਇੱਕ ਪ੍ਰਭੂ ਤੇ ਅਟੁੱਟ ਭਰੋਸਾ ਰੱਖਣਾ।
ਹਾਂਜੀ, ਤੇ ਦੂਜਾ ਗੁਰੂ ਤੋਂ ਮਿਲੇ ਨਾਮ ਦੇ ਅਮੋਲਕ ਖਜ਼ਾਨੇ ਦੀ ਕਦਰ ਕਰਨੀ।
ਬਿਲਕੁਲ, ਕਿਉਂਕਿ ਇਹੀ ਨਾਮ ਸਾਨੂੰ ਸਥਿਰਤਾ ਦਿੰਦਾ ਹੈ, ਸੰਤੋਖ ਦਿੰਦਾ ਹੈ।
ਤੇ ਮੈਂ ਤੂੰ ਦੇ ਭੇਦ ਤੋਂ ਉੱਪਰ ਚੁੱਕ ਕੇ ਏਕਤਾ ਦਾ ਅਹਿਸਾਸ ਕਰਵਾਉਂਦਾ ਹੈ।
ਸਹੀ ਗੱਲ ਹੈ। ਤੇ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਕਿ ਅੱਜ ਦੇ ਜ਼ਮਾਨੇ ਵਿੱਚ, ਜਿੱਥੇ ਇੰਨੀ ਭੱਜ ਦੌੜ ਹੈ, ਕੋਈ ਇਸ ਅਵਸਥਾ ਨੂੰ ਕਿਵੇਂ ਪਾ ਸਕਦਾ ਹੈ?
ਹਾਂਜੀ,
ਮਤਲਬ ਉਹ ਅਵਸਥਾ ਜਿੱਥੇ ਦੁਨਿਆਵੀ ਕੋਸ਼ਿਸ਼ਾਂ ਨਾਲੋਂ ਨਾਮ ਸਿਮਰਨ ਤੇ ਪ੍ਰਭੂ ਤੇ ਭਰੋਸਾ ਜ਼ਿਆਦਾ ਅਸਲੀ ਲੱਗੇ।
ਇਹ ਬਹੁਤ ਵਧੀਆ ਨੁਕਤਾ ਹੈ ਸੋਚਣ ਲਈ। ਸ਼ਾਇਦ ਇਹ ਲਗਾਤਾਰ ਅਭਿਆਸ ਤੇ ਗੁਰੂ ਦੀ ਕਿਰਪਾ ਨਾਲ ਹੀ ਸੰਭਵ ਹੈ।
ਹਾਂਜੀ, ਗੁਰੂ ਦੀ ਕਿਰਪਾ ਤੋਂ ਬਿਨਾਂ ਤਾਂ ਕੁਝ ਵੀ ਨਹੀਂ।
ਅੱਛਾ ਜੀ, ਹੁਣ ਸਮਾਪਤੀ ਵੱਲ ਵਧਦੇ ਹਾਂ। ਅਸੀਂ ਸਾਰਿਆਂ ਲਈ ਇੱਕ ਸ਼ਾਨਦਾਰ ਤੇ ਬਰਕਤਾਂ ਭਰੇ ਦਿਨ ਦੀ ਕਾਮਨਾ ਕਰਦੇ ਹਾਂ।
ਤੇ ਸਾਡੇ ਵੱਲੋਂ ਵਿਚਾਰ ਚਰਚਾ ਕਰਦਿਆਂ ਜਾਂ ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ ਜੇ ਕੋਈ ਭੁੱਲ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਬਖਸ਼ ਲੈਣਾ ਜੀ।
ਮੇਰੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ।
ਵਾਹਿਗੁਰੂ ਜੀ ਸਰਬੱਤ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ।
ਇੱਕ ਨਿਮਰ ਬੇਨਤੀ ਹੈ ਜੀ, ਜੇ ਆਪ ਜੀ ਨੂੰ ਇਹ ਸੇਵਾ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਇਸ ਨੂੰ ਹੋਰਾਂ ਨਾਲ ਸਾਂਝਾ ਕਰਨ ਬਾਰੇ ਜ਼ਰੂਰ ਸੋਚਣਾ ਜੀ।
ਹਾਂਜੀ, ਇਸ ਨਾਲ ਸਾਨੂੰ ਹੋਰ ਉਤਸ਼ਾਹ ਮਿਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।